ਹਰ ਧਨ ਖਟਿਆ। ਸੋ ਹਰ ਜਨ ਹਰ ਧਨ ਖਰਚਿਆ, ਹਰ ਸੁਖ ਪਾਵੇ। ਬਿਖ ਸੱਚੀ ਹਟ ਵਾਲਿਆ, ਬਹਿ ਹਾਟ ਕਮਾਏ, ਮੋਹ ਝੂਠ ਪਸਾਰਿਆ, ਝੂਠ।
ਗੁਰ ਦੀਪਕ ਗਿਆਨ ਸਦਾ ਰੰਗ ਬਲਿਆ ਜੀਉ। ਮਹਲਾ ਚੌਥਾ। ਆਓ ਸਖੀ ਗੁਣ ਕਰਮ ਗੁਰ ਚੁਲੈ ਜੀਉ। ਮਨ ਦੇਵਾਂ ਸੰਤਾ ਮੇਰਾ ਪ੍ਰਭ ਮਿਲ ਜੀਉ।
ਬਾਬਾ ਬਣਾ ਰਿਹਾ ਸਬਜ਼ੀ। ਬੜੀ ਕੁਰਮਾ, ਬੜੀ ਕੁਰਮਾ, ਬੜੀ ਕੁਰਮਾ।
ਆ ਜਾਓ, ਆ ਜਾਓ, ਮਹਾਂਪੁਰਸ਼ੋ, ਆ ਜਾਓ। ਅਰੇ ਬਾਬਾ, ਆਵਾ ਬਹੁਤ ਸਗਵਾ ਡੱਬੇ ਮਾਤ ਵਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਦੀਪ ਸਿੰਘ ਵਾ ਜੀ।
ਵਾਹਿਗੁਰੂ ਜੀ, ਤੁਸੀਂ ਗੁਰਦੁਆਰਾ ਸਾਹਿਬ ਸੇਵਾ ਕਰਦੇ ਹੋ?
ਹਾਂਜੀ, ਹਾਂਜੀ ਵਾਹਿਗੁਰੂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ?
ਸ਼ੁਰੂ ਤੋਂ ਹੀ ਕਰਦੇ, ਬਚਪਨ ਤੋਂ ਜੀ, ਹੁਣ ਤੱਕ ਸੇਵਾ।
ਅੱਜ ਗੁਰਦੁਆਰਾ ਸਾਹਿਬ ਅਖੰਡ ਪਾਠਾਂ ਦੀਆਂ ਲੜੀਆਂ ਚੱਲੀਆਂ ਨਾ, ਜਿਹਦਾ ਕੱਲ੍ਹ 3 ਤਰੀਕ ਨੂੰ ਭੋਗ ਪਾਏ ਜਾ ਰਹੇ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਅਸੀਂ ਇਸ ਕਹਿਣਾ ਚਾਹੁੰਦੇ ਵੀ ਸਾਡੇ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਆ। ਅਸੀਂ ਦੂਰੋਂ ਨੇੜੋਂ ਦੀਆਂ ਸੰਗਤਾਂ ਨੂੰ ਵੀ ਅਪੀਲ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਕਰਨਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸੰਗਤਾਂ ਸਾਡੇ ਗੁਰੂ ਘਰ ਆਉਣ।
ਇਸ ਸਮਾਗਮ ਵਿੱਚ NRI ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
ਹਾਂਜੀ, ਇਸ ਸਮਾਗਮ ਵਿੱਚ NRI ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ, ਕਿਉਂਕਿ ਐਤਕੀਂ ਗੁਰੂ ਘਰ ਦੇ ਵਿੱਚ ਸਟਾਲ ਵੀ ਲਾਏ ਜਾਣੇ ਆ, ਜਿਹਦੇ ਵਿੱਚ 10-12 ਸਟਾਲ ਨੇ।
ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਪ੍ਰਬੰਧਕਾਂ ਵੱਲੋਂ?
ਸੰਗਤਾਂ ਵਾਸਤੇ ਉਪਰਾਲੇ ਕੂਲਰ ਲਾਏ ਗਏ ਆ ਤੇ ਹਵਾ ਵਾਸਤੇ। ਸੰਗਤਾਂ ਵਾਸਤੇ ਚਾਹ ਪਾਣੀ ਦੇ ਲੰਗਰ ਲਾਏ ਜਾਣਗੇ। ਗੁਰੂ ਘਰ ਦਾ ਅਟੁੱਟ ਲੰਗਰ ਵਰਤੂਗਾ।
ਕੋਈ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਸੰਦੇਸ਼ ਇਹ ਦੇਣਾ ਚਾਹੁੰਦੇ ਵੀ ਸਾਡੇ ਨਗਰ ਵਿੱਚ ਵੱਧ ਤੋਂ ਵੱਧ ਸੰਗਤਾਂ ਆਉਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਜੀ, ਕੀ ਨਾਮ ਆਪਣਾ?
ਮੇਰਾ ਨਾਂ ਗਿਆਨੀ ਅਜਮੇਰ ਸਿੰਘ ਜੀ।
ਅੱਛਾ ਜੀ। ਵਾਹਿਗੁਰੂ ਜੀ, ਸਥਾਨ ਦਾ ਕੀ ਨਾਮ ਆ, ਗੁਰਦੁਆਰਾ ਸਾਹਿਬ ਦਾ ਕੀ ਨਾਮ ਆ, ਜਿੱਥੇ ਇਹ ਪਾਠਾਂ ਦੀਆਂ ਲੜੀਆਂ ਚੱਲੀਆਂ?
ਇਹ ਆਪਣੇ ਪਿੰਡ ਦਾ ਨਾਮ ਹੈਗਾ ਜੀ ਦੰਦੂਪੁਰ ਭਗਤਪੁਰ। ਤੇ ਇਸ ਪਿੰਡ ਦੇ ਨਾਂ ਦੋ ਆ, ਤੇ ਅਸਲੀ ਨਾਮ ਹੈਗਾ ਵਾ ਭਗਤਪੁਰ, ਜ਼ਿਆਦਾ ਦੰਦੂਪੁਰ ਨਾਮ ਨਾਲ ਜਾਣਿਆ ਜਾਂਦਾ ਵਾ। ਤੇ ਇਸ ਪਿੰਡ ਨਗਰ ਦੇ ਵਿੱਚ ਸੰਤ ਬਾਬਾ ਜਗਤ ਸਿੰਘ ਜੀ ਮਹਾਂਪੁਰਸ਼ ਹੋਏ ਨੇ।
ਸੋ ਜਿਨ੍ਹਾਂ ਦਾ ਜਨਮ ਇਸ ਨਗਰ ਦੇ ਵਿੱਚ ਹੋਇਆ ਹੈ ਤੇ ਉਹਨਾਂ ਦੇ ਨਾਮ ਤੇ ਹਰ ਸਾਲ ਲੜੀਆਂ ਅਖੰਡ ਪਾਠ ਚੱਲਦੇ ਨੇ।
ਇਹ ਵਾਹਿਗੁਰੂ ਜੀ, ਕਿੰਨੀਆਂ ਅਖੰਡ ਪਾਠ ਦੀ ਲੜੀਆਂ ਚੱਲਦੀਆਂ, ਕਿੰਨੇ ਦਿਨ ਚੱਲਦੀਆਂ?
ਇੱਥੇ ਲੜੀਆਂ ਚੱਲਦੇ ਨੂੰ ਤਕਰੀਬਨ ਜੀ 17-18 ਸਾਲ ਹੋ ਚੱਲੇ ਆ ਤੇ ਹਰ ਸਾਲ ਲੜੀਆਂ ਚੱਲਦੀਆਂ ਤੇ ਮਤਲਬ ਪਿਛਲੇ ਸਮੇਂ ਦੇ ਵਿੱਚ ਦੋ ਲੜੀਆਂ ਰਹੀਆਂ, ਕਦੇ ਤਿੰਨ ਲੜੀਆਂ, ਚਾਰ ਲੜੀਆਂ ਤੇ ਐਰਕੀ ਪੰਜ ਲੜੀਆਂ ਚੱਲੀਆਂ ਨੇ ਲਗਾਤਾਰ। ਤੇ 23 ਤਰੀਕ ਤੋਂ ਲੜੀਆਂ ਦੀ ਆਰੰਭਤਾ ਹੋਈ ਸੀ ਤੇ 3 ਤਰੀਕ ਤੱਕ ਸਮਾਪਤੀ ਹੋਣੀ ਆ, 3 ਤਰੀਕ ਨੂੰ ਸਮਾਪਤੀ ਹੋਣੀ ਆ।
ਵਾਹਿਗੁਰੂ ਜੀ, ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਸੇਜ ਇਹ ਹੈ ਵੀ ਦੇਖੋ ਜੀ, ਜਿਸ ਤਰ੍ਹਾਂ ਸੰਗਤਾਂ ਆਪਣੇ ਨਗਰ 'ਚ, ਇਲਾਕੇ ਦੇ ਵਿੱਚੋਂ ਸੰਗਤਾਂ ਤੇ ਦੇਸ਼ਾਂ ਵਿਦੇਸ਼ਾਂ ਸੰਗਤਾਂ ਆਉਂਦੀਆਂ ਤੇ ਮਹਾਂਪੁਰਸ਼ ਜਿਹੜਾ ਸੰਤ ਮਹਾਂਪੁਰਸ਼ ਸੰਸਾਰ ਵਿੱਚ ਆਉਂਦੇ ਨੇ, ਦੁਨੀਆ ਦਾ ਭਲਾ ਕਰਦੇ ਨੇ। ਤੇ ਪਿਛਲੇ ਸਮੇਂ ਦੇ ਵੇਖਦੇ ਪਏ ਤੇ ਜਿਸ ਤਰ੍ਹਾਂ ਹੌਲੀ ਹੌਲੀ ਜਿਸ ਤਰ੍ਹਾਂ ਸੰਗਤਾਂ ਜਿਸ ਤਰ੍ਹਾਂ ਵੱਧਦੀਆਂ ਜਾਂਦੀਆਂ ਵਾ, ਅਖੰਡ ਪਾਠ ਤਾਂ ਘੱਟ ਹੁੰਦੇ, ਜਿਸ ਤਰ੍ਹਾਂ ਸੰਗਤਾਂ ਨੂੰ ਪਤਾ ਲੱਗਦਾ ਜਾਂਦਾ ਤੇ ਜਿਸ ਤਰ੍ਹਾਂ ਮਹਾਰਾਜ ਆਸਾਂ ਮੁਰਾਦਾਂ ਪੂਰਨ ਕਰਦੇ ਨੇ ਤੇ ਹੁਣ ਦੇਸਾਂ ਵਿਦੇਸਾਂ ਸਭ ਸੰਗਤਾਂ ਆਉਂਦੀਆਂ ਨੇ, ਅਰਦਾਸਾਂ ਬੇਨਤੀਆਂ ਕਰਾਉਂਦੀਆਂ ਨੇ ਤੇ ਮਾਲਕ ਕਿਰਪਾ ਕਰਦੇ ਨੇ।
ਠੀਕ ਹੈ।
ਸੁਖਵਿੰਦਰ ਸਿੰਘ ਜੀ।
ਹਾਂਜੀ ਵਾਹਿਗੁਰੂ, ਤੁਸੀਂ ਇੱਥੇ ਗੁਰਦੁਆਰਾ ਸਾਹਿਬ ਕਮੇਟੀ ਮੈਂਬਰ ਹੋ?
ਹਾਂਜੀ ਹਾਂਜੀ।
ਅੱਜ ਗੁਰਦੁਆਰਾ ਸਾਹਿਬ 'ਚ ਤੁਹਾਡੇ ਅਖੰਡ ਪਾਠਾਂ ਦੀ ਲੜੀਆਂ ਚੱਲੀਆਂ, ਜਿੱਦਾਂ ਕੱਲ੍ਹ ਭੋਗ ਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਅਖੰਡ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਜੀ। ਅਸੀਂ ਇਹਦੇ ਵਿੱਚ ਬਹੁਤ ਮਤਲਬ ਆਪਣੇ ਸੇਵਾ ਨਿਭਾ ਰਹੇ ਹਾਂ ਤਨ ਮਨ ਧਨ ਦੇ ਨਾਲ।
ਇਸ ਵਿੱਚ ਇਹ ਕਿੰਨਾ ਕਿੰਨਾ ਗ੍ਰਾਮ ਪੰਚਾਇਤ, ਪਿੰਡ ਵਾਸੀਆਂ ਦਾ ਤੇ ਐਨਆਰਆਈ ਵੀਰਾਂ ਦਾ ਵੀ ਕੁਛ ਸਹਿਯੋਗ ਹੋਣਾ?
ਹਾਂਜੀ ਹਾਂਜੀ, ਸਾਰਿਆਂ ਦਾ ਸਹਿਯੋਗ ਆ ਜੀ, ਗ੍ਰਾਮ ਪੰਚਾਇਤ ਦਾ ਵੀ, ਪ੍ਰਬੰਧਕ ਕਮੇਟੀ ਦਾ ਵੀ, NRI ਵੀਰਾਂ ਦਾ ਵੀ, ਸਾਰਿਆਂ ਦਾ ਸਹਿਯੋਗ ਆ ਸਾਡਾ।
ਕੋਈ ਆਪਣਾ ਸੰਦੇਸ਼, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਦੂਰੋਂ ਦੂਰੋਂ ਆਈਆਂ ਸੰਗਤਾਂ ਨੂੰ?
ਹਾਂਜੀ, ਗੁਰੂ ਘਰ ਦੇ ਨਾਲ ਜੁੜ ਗਏ ਆਪਾਂ, ਗੁਰੂ ਘਰ ਦੇ ਵੱਧ ਤੋਂ ਵੱਧ ਜਿੰਨੇ ਉਹ ਸੇਵਾ ਕਰੀਏ। ਠੀਕ ਖੁਸ਼ੀ।
ਗੁਰਦੁਆਰੇ ਦਾ ਨਾਮ ਕੀ ਹੈ ਤੇ ਇਹਦਾ ਇਤਿਹਾਸ ਕੀ ਹੈ?
ਇਹ ਗੁਰਦੁਆਰਾ ਪਿੰਡ ਭਗਤਪੁਰ ਦੰਦੂਪੁਰ ਦੇ ਵਿੱਚ ਆ ਜੀ। ਮਹਾਂਪੁਰਸ਼ਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਆ। ਮਹਾਂਪੁਰਸ਼ਾਂ ਦਾ ਜੀ ਇੱਥੋਂ ਦੇ ਜਨਮ ਦਿਨ ਆ, ਜਨਮ ਸਥਾਨ ਵਾ, ਇੱਥੇ ਬਣਿਆ ਹੋਇਆ ਵਾ। ਮਹਾਂਪੁਰਸ਼ਾਂ ਦਾ ਪਰਿਵਾਰ ਵੀ ਇਸੇ ਪਿੰਡ ਹੀ ਹਜੇ ਮੌਜੂਦ ਹੈਗਾ ਵਾ ਜੀ। ਮਹਾਂਪੁਰਸ਼ ਬਾਬਾ ਵੀਰ ਸਿੰਘ ਜੀ ਦੀ ਗੱਦੀ ਤੇ ਬੈਠੇ ਰਹੇ ਆ ਜੀ। ਮਹਾਂਪੁਰਸ਼ਾਂ ਦਾ ਨਾਮ ਹੈਗਾ ਜੀ ਸੰਤ ਬਾਬਾ ਜਗਤ ਸਿੰਘ ਜੀ ਦਮਦਮਾ ਸਾਹਿਬ ਵਾਲੇ।
ਇਹ ਕਿੰਨੀ ਕੁ ਪੁਰਾਣੀ ਗੱਦੀ ਹੈ?
ਇਹ ਘੱਟ ਤੋਂ ਘੱਟ ਜੀ 70-80 ਸਾਲ ਪੁਰਾਣੀ ਗੱਦੀ, 70-75।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।